ਦਾਣੇ ਦੀ ਛਿੱਦ ਬਹੁਤ ਹੈਗੀ ਤੇ ਇਹ ਮੌਸਮ ਦਾ ਪ੍ਰਭਾਵ ਆ ਸਾਰਾ ਦੇਖ ਸਕਦੇ ਆ ਵੀ ਮੱਕੀ ਦਾ ਅਚਾਰ ਦਾ ਜਿਹੜਾ ਰੇਟ ਆ ਉਹ ਵੱਧ ਰਿਹਾ ਹੈਗਾ। ਕਿਸਾਨ ਭਰਾਵੋ, ਆਹ ਦੇਖ ਲਓ, ਉਗੜੇ ਦੁਗੜੇ ਦਾਣੇ ਸਾਰੇ ਕਿਤੇ। ਸਤਿ ਸ਼੍ਰੀ ਅਕਾਲ ਕਿਸਾਨ ਭਰਾਵੋ, ਜਿਹੜੀ ਆਪਾਂ ਅੱਜ ਵੀਡੀਓ ਬਣਾ ਰਹੇ ਹਾਂ ਉਹ ਮੱਕੀ ਦੇ ਸੰਬੰਧ ਚ ਬਣਾ ਰਹੇ ਹਾਂਗੇ ਵੀ ਮੱਕੀ ਦਾ ਅਚਾਰ ਦਾ ਜਿਹੜਾ ਰੇਟ ਆ ਉਹ ਵੱਧ ਰਿਹਾ ਹੈਗਾ। ਕੱਲ ਇੱਕ ਵੀਰ ਨੇ ਵੀਡੀਓ ਪਾਈ ਤੇ ਉਹ ਵੀ ਗੱਲਬਾਤ ਕਰਾਂਗੇ ਵੀ ਕਿੰਨਾ ਵੱਧ ਰਿਹਾ ਰੇਟ ਆ। ਦੂਜਾ ਕਾਰਨ ਕੀ ਆ ਕਿਸਾਨ ਭਰਾਵੋ, ਮੱਕੀ ਦੇ ਅਚਾਰ ਦਾ ਰੇਟ ਵਧਣ ਦਾ ਕੀ ਕਾਰਨ ਹੈਗਾ? ਇਸ ਵਾਰ ਮੱਕੀ ਆ ਜਿਹੜੀ ਉਹ ਮੌਸਮ ਦੇ ਮਾਰ ਥੱਲੇ ਆਈ ਹੋਈ ਹੈਗੀ, ਤੁਹਾਨੂੰ ਆਪਾਂ ਉਹ ਵੀ ਦਿਖਾਵਾਂਗੇ। ਤੇ ਪਹਿਲੀ ਗੱਲ ਕਿਸਾਨ ਭਰਾਵੋ, ਆਪਾਂ ਉਹਦੇ ਅਚਾਰ ਤੇ ਵੀ ਤਾਂ ਹੀ ਇਫੈਕਟ ਪਿਆ ਹੈਗਾ। ਤੇ ਆਜੋ ਆਪਾਂ ਪਹਿਲਾਂ ਤੁਹਾਨੂੰ ਮੈਂ ਮੱਕੀ ਦਿਖਾ ਦਾਂ ਵੀ ਮੌਸਮ ਦਾ ਕਿੰਨਾ ਜ਼ਿਆਦਾ ਅਸਰ ਹੈਗਾ ਮੱਕੀ ਦੇ ਉੱਤੇ। ਇਸ ਵਾਰ ਜਿਹੜਾ ਅਚਾਰ ਪੈਣਾ ਸੀ, ਮੰਨ ਲਓ ਆਲੂ ਵਾਲੀ ਮੱਕੀ ਸੀ ਜਿਹੜੀ ਆਲੂ ਵੱਢ ਕੇ ਇਦੂੰ ਬਾਅਦ ਲਾਈ ਸੀ ਕਿਸਾਨ ਨੇ, ਉਹ ਤੇ ਇਦੂੰ ਵੀ ਜ਼ਿਆਦਾ ਅਸਰ ਸੀਗਾ। ਤੇ ਉਸ ਤੋਂ ਬਾਅਦ ਜਿਹੜੀ ਆਪਣੇ ਆਪਾਂ ਕਣਕ ਵੱਢਣ ਤੋਂ ਬਾਅਦ ਚ ਲਾਉਂਦੇ ਆ, ਉਹ ਵੀ ਮੱਕੀ ਆਪਣੇ ਆ ਦੇਖ ਸਕਦੇ ਹੋ ਤੁਸੀਂ ਵਿੱਚ ਲੱਗੀ ਹੋਈ ਹੈਗੀ। ਤੁਹਾਨੂੰ ਮੈਂ ਦਿਖਾਉਣਾ ਵੀ ਇਹਦੇ ਤੇ ਕਿੰਨਾ ਅਸਰ ਹੈ। ਇਸ ਵਾਰ ਜਿਹੜੇ ਮੀਂਹ ਆ ਜਿਹੜੇ ਉਹ ਬਹੁਤ ਲੇਟ ਪਏ ਨੇਗੇ ਤੇ ਲੋ ਬਹੁਤ ਜ਼ਿਆਦਾ ਚੱਲੀ ਹੈਗੀ, ਉਹਦੇ ਕਰਕੇ ਮੌਸਮ ਦਾ ਬਹੁਤ ਸਾਰਾ ਅਸਰ ਆ ਮੱਕੀ ਤੇ। ਆਜੋ ਤੁਹਾਨੂੰ ਪਹਿਲਾਂ ਮੈਂ ਮੱਕੀ ਦਿਖਾ ਦਾਂਗਾ ਥਾਵਾਂ ਤੇ। ਤਾਂ ਜਿਵੇਂ ਹੁਣ ਆਪਣੇ ਲਾ ਲਓ, ਆਪਣੇ ਕੋਈ ਇੰਨਾ ਜ਼ਿਆਦਾ ਮੀਂਹ ਨਹੀਂ ਪਿਆ ਹੈਗਾ ਕਿਸਾਨ ਭਰਾਵੋ। ਤੁਹਾਨੂੰ ਮੈਂ ਮੱਕੀ ਦਿਖਾ ਦਾਂ, ਆਹ ਦੇਖ ਲਓ, ਮੱਕੀ ਚੈੱਕ ਕਰੋ ਪਹਿਲਾਂ ਤਾਂ। ਆਹ ਦੇਖ ਲਓ, ਟਾਂਡਾ ਦੇਖ ਲਓ ਕਿੱਡੀ ਕੁ ਹਾਈਟ ਹੈ ਇਹਦੀ, ਸਿਰਫ 6 ਫੁੱਟ ਹਾਈਟ ਆ। ਕਿੱਥੇ ਮੱਕੀ ਦੀ ਘੱਟ ਤੋਂ ਘੱਟ 12 ਤੋਂ 13 ਫੁੱਟ ਹਾਈਟ ਜਾਂਦੀ ਹੈ, ਸਿਰਫ 6 ਫੁੱਟ ਹਾਈਟ ਹੈ ਇਹਦੀ। ਤੇ ਮੱਕੀ ਦੇ ਤੁਸੀਂ ਦੇਖ ਲਓ, ਕੁੱਕੜੀਆਂ ਦੇਖ ਲਓ, ਆਹ ਹਾਲ ਆ ਕੁੱਕੜੀਆਂ ਦਾ। ਆਹ ਦੇਖ ਲਓ, ਆਹ ਕੁੱਕੜੀ ਲੱਗੀ ਹੋਈ ਹੈ, ਇਹਦੇ ਵਿੱਚ ਦਾਣਾ ਨਹੀਂ। ਜਿਹੜੀ ਕੁੱਕੜੀ ਲੱਗ ਗਈ ਉਹਦੇ ਵਿੱਚ ਦਾਣਾ ਨਹੀਂ ਹੈਗਾ, ਤੇ ਜਿਹੜੀ ਦੇ ਮਤਲਬ ਕਿ ਨਹੀਂ ਫਿਰ ਐਦਾਂ ਦੀ ਹੈਗਾ। ਤੇ ਦੇਖ ਸਕਦੇ ਹੋਗੇ ਕਿਉਂਕਿ ਦਾਣੇ ਦੀ ਬਹੁਤ ਛਿੱਦ ਆ ਗਈ ਇਹਦੇ 'ਚ। ਆਹ ਦੇਖ ਸਕਦੇ ਹੋ ਕਿਸਾਨ ਭਰਾਵੋ, ਦਾਣੇ ਦੀ ਛਿੱਦ ਆ ਗਈ ਤੇ ਨਹੀਂ ਕੁੱਕੜੀਆਂ ਦਾ ਆਹ ਹਾਲ ਆ ਗਿਆ। ਤੇ ਹੋਰ ਵੀ ਤੁਹਾਨੂੰ ਮੈਂ ਦਿਖਾ ਦੇਣਾ, ਆਹ ਦੇਖ ਸਕਦੇ ਹੋ, ਬਾਰਿਸ਼ ਦੇ ਕਾਰਨ, ਮੌਸਮ ਦੇ ਗਰਮੀ, ਜ਼ਿਆਦਾ ਗਰਮੀ ਪੈਣ ਦੇ ਕਾਰਨ ਆ, ਹੀਟ ਵੇਵ ਕਰਕੇ ਹੈਗਾ ਕਿਸਾਨ ਭਰਾਵੋ। ਦੇਖ ਸਕਦੇ ਹੋਗੇ ਕੋਈ ਹਾਈਟ ਨਹੀਂ ਹੈਗਾ ਮੱਕੀ ਦੇ ਵਿੱਚੋਂ, ਦਾਣੇ ਦੀ ਦਾਣਾ ਕਿੰਨਾ ਵਿੱਚ ਦਾਣਾ ਨਹੀਂ ਪਿਆ ਮੱਕੀਆਂ ਦੇ ਵਿੱਚ। ਆਹ ਦੇਖ ਸਕਦੇ ਹੋ ਤੁਸੀਂ, ਦਾਣੇ ਦੀ ਛਿੱਦ ਬਹੁਤ ਹੈਗੀ ਤੇ ਇਹ ਮੌਸਮ ਦਾ ਪ੍ਰਭਾਵ ਆ ਸਾਰਾ ਦੇਖ ਸਕਦੇ ਹੋ ਕਿਸਾਨ ਭਰਾਵੋ। ਆਹ ਦੇਖ ਲਓ, ਉਗੜੇ ਦੁਗੜੇ ਦਾਣੇ ਸਾਰੇ ਕਿਤੇ। ਆਹ ਦੇਖ ਲਓ, ਸਾਰੇ ਵਿੱਚੋਂ ਖਾਲੀ ਪਏ ਨੇ, ਜਿਹੜੇ ਔੜ ਦੇ ਵਿੱਚ ਦਾਣੇ ਪਏ ਸੀਗੇ। ਇਹ ਨਹੀਂ ਹੈਗਾ ਵੀ ਮੈਂ ਤੁਹਾਨੂੰ ਇੱਕ ਕਿੱਲਾ ਦਿਖਾਣਾ, ਤੁਸੀਂ ਧੁਰ ਤੱਕ ਦੇਖ ਸਕਦੇ ਹੋਗੇ। ਇਹ ਘੱਟ ਤੋਂ ਘੱਟ 3 ਤੋਂ 4 ਕਿੱਲੇ ਇੱਧਰ ਵੀ ਦੇਖ ਸਕਦੇ ਹੋ, ਕਿਸਾਨ ਭਰਾ ਨੇ ਵਾਢਾ ਵੀ ਲਾਇਆ ਸੀਗਾ। ਤੇ ਮੱਕੀ ਮਤਲਬ ਕਿ ਮੌਸਮ ਦੀ ਮਾਰ ਥੱਲੇ ਆ ਇਸ ਵਾਰ। ਪੈਦਾਵਾਰ ਆ ਉਹ ਬਹੁਤ ਜ਼ਿਆਦਾ ਘਟੀ ਆ ਪੈਦਾਵਾਰ, ਕਿਉਂਕਿ ਕਿਸਾਨ ਭਰਾਵੋ ਜਿਵੇਂ ਹੁਣ ਮੇਰਾ ਏਰੀਆ ਲਾ ਲਓ, ਮੇਰਾ ਪਿੰਡ ਲਾ ਲਓ, ਮੇਰੇ ਪਿੰਡ ਦੇ ਵਿੱਚ ਮੰਨ ਲਓ ਇੰਨਾ ਜ਼ਿਆਦਾ ਭਾਰੀ ਮੀਂਹ ਹਜੇ ਤੱਕ ਪਿਆ ਨਹੀਂ ਹੈਗਾ, ਜਿਹਦੇ ਕਰਕੇ ਮਤਲਬ ਕਿ ਮੱਕੀ ਵਧੀਆ ਹੋ ਸਕੇ। ਕਿਉਂਕਿ ਵਿੱਚ ਵਿੱਚ ਕਿਸਾਨ ਭਰਾ ਕਮੈਂਟ ਵੀ ਕਰਦੇ ਨੇ ਵੀ ਸਾਡੇ ਪਿੰਡ ਬਹੁਤ ਜ਼ਿਆਦਾ ਮੀਂਹ ਪਿਆ, ਉੱਥੇ ਮੱਕੀਆਂ ਵਧੀਆ ਹੋਣਗੀਆਂ ਕਿਸਾਨ ਭਰਾਵੋ। ਉਹਨਾਂ ਵਾਸਤੇ ਹੀ ਮੇਰਾ ਮੈਸੇਜ ਹੈ, ਜਿੱਥੇ ਮੱਕੀਆਂ ਵਧੀਆ ਹੋਈਆਂ ਨੇ ਤੇ ਵਧੀਆ ਮੀਂਹ ਪਿਆ ਗਾ ਤੇ ਵਧੀਆ ਕੁੱਕੜੀ ਲੱਗੀ ਹੈ ਤੇ ਵਧੀਆ ਗਰੋਥ ਕਰੀ ਹੈਗੀ, ਉੱਥੇ ਵਾਹਣ ਦਾ ਲਾ ਲਓ ਜਾਂ ਤੁਸੀਂ ਮੌਸਮ ਉੱਥੇ ਵਧੀਆ ਲਾ ਲਓ। ਕਿਉਂਕਿ ਸਾਡੇ ਪਿੰਡ ਲਾ ਲਓ, ਸਾਡੇ ਏਰੀਆ ਦੇ ਵਿੱਚ ਮੀਂਹ ਪਿਆ ਜ਼ਰੂਰ ਹੈਗਾ, ਪਰ ਇੰਨਾ ਜ਼ਿਆਦਾ ਨਹੀਂ ਪਿਆ ਵੀ ਜਿਹੜੇ ਆਪਣੇ ਛੱਤਾਂ ਦੇ ਪੰਤਾਲੇ ਹੁੰਦੇ ਨੇ ਵੀ ਉਹ ਸਹੀ ਤਰੀਕੇ ਨਾਲ ਚੱਲੇ ਵੀ ਨਹੀਂ ਹੈਗੇ। ਬਸ ਸੁੱਕ ਪਕਾ ਜਿਹਾ ਮੀਂਹ ਪਿਆ ਗਾ, ਤਾਂ ਕਰਕੇ ਵਿੱਚ ਵਿੱਚ ਕੁੱਕੜੀਆਂ ਦੀ ਘਾਟ ਹੈਗੀ, ਕੁੱਕੜੀਆਂ ਦੇ ਵਿੱਚ ਕਿਤੇ ਦਾਣਿਆਂ ਦੀ ਘਾਟ ਆ, ਕਿਤੇ ਗਰੋਥ ਦੀ ਘਾਟ ਆ ਗਈ। ਇਸ ਵਾਰ ਜਿਹੜਾ ਮੱਕੀਆਂ ਦੇ ਉੱਤੇ ਗਰਮੀ ਦਾ ਪ੍ਰਭਾਵ ਬਹੁਤ ਜ਼ਿਆਦਾ ਪਿਆ, ਮੇਰੇ ਏਰੀਆ ਦੇ ਵਿੱਚ ਬਹੁਤ ਸਾਰੇ ਕਿਤੇ ਦੇਖਿਆ, ਪਰ ਇਹ ਗੱਲ ਵੀ ਨਹੀਂ ਹੈਗੀ ਵੀ ਸਾਰੇ ਕਿਤੇ, ਜਿਹੜੇ ਥੋੜ੍ਹੇ ਜਿਹੇ ਜਿੱਥੇ ਨਹਿਰੀ ਪਾਣੀ ਲੱਗਦਾ ਸੀਗਾ ਉੱਥੇ ਬਹੁਤ ਸੋਹਣੀ ਮੱਕੀ ਹੋਈ ਹੈਗੀ, ਕਿਉਂਕਿ ਵਾਹਣ ਠੰਡੇ ਸੀਗੇ, ਕਿੱਥੇ ਬੀ ਵਧੀਆ ਲੱਗ ਗਏ, ਵਿੱਚ ਰੈਕਮੈਂਡ ਬੀ ਆਉਂਦੇ ਆ, ਵਧੀਆ ਬੀ ਆਉਂਦੇ ਹੈਗੇ, ਉਹਦਾ ਰਿਜ਼ਲਟ ਦਿੱਤਾ ਗਾ। ਥੋੜ੍ਹੇ ਮਹਿੰਗੇ ਜ਼ਰੂਰ ਤੀ, ਪਰ ਮਹਿੰਗੇ ਦੇ ਨਾਲ ਰਿਜ਼ਲਟ ਦਿੱਤਾ, ਉਹ ਵੀ ਤੁਹਾਨੂੰ ਮੈਂ ਦਿਖਾਵਾਂਗੇ। ਤੇ ਵਿੱਚ ਜਿਵੇਂ ਪਿਛਲੀ ਵਾਰ ਦੇਖਿਆ ਸੀ ਆਪਾਂ ਪਿਛਲੇ ਸਾਲ ਤੇ ਕਿਸੇ ਕਿਸੇ ਕਿਸਾਨ ਭਰਾ ਨੇ ਲੋਕਲ ਬੀ ਲੈ ਕੇ ਵੀ ਬਹੁਤ ਹਾਈਟ ਮੱਕੀ ਦੀ ਬਹੁਤ ਵਧੀਆ ਸੀਗੀ। ਜਿਵੇਂ ਆਪਾਂ ਪਿੱਛੇ ਵੀਡੀਓ ਬਣਾਈ ਸੀ, ਉਹਦੀ ਮੱਕੀ ਦੀ ਹਾਈਟ ਵੀ ਬਹੁਤ ਵਧੀਆ ਸੀਗੀ ਤੇ ਬੀ ਵੀ ਲੋਕਲ ਸੀ, ਕਿਉਂਕਿ ਬਾਰਿਸ਼ਾਂ ਸੀ। ਸਾਰੀ ਖੇਤੀ ਆਪਣੀ ਡਿਪੈਂਡ ਕਰਦੀ ਹੈਗੀ ਬਾਰਿਸ਼ਾਂ ਤੇ ਆ। ਮੰਨ ਲਓ ਉਹ ਝੋਨਾ ਗਾ, ਮੂੰਗੀ ਹੈਗੀ, ਭਾਵੇਂ ਹੋਰ ਕੋਈ ਵੀ ਫਸਲ ਆ, ਭਾਵੇਂ ਕਣਕ ਲਾ ਲਓ, ਕੋਈ ਵੀ ਫਸਲ ਆ, ਉਹਨੂੰ ਕੁਦਰਤੀ ਜਿਹੜਾ ਮੀਂਹ ਆ ਉਹ ਮਿਲਣਾ ਬਹੁਤ ਜ਼ਰੂਰੀ ਹੁੰਦਾ ਕਿਸਾਨ ਭਰਾਵੋ। ਤੇ ਆਪਾਂ ਵਿੱਚ ਕਿਸਾਨ ਭਰਾਵਾਂ ਨੇ ਇਹ ਵੀ ਕਿਹਾ ਵੀ ਆਪਣੇ ਤੋਂ ਸਪਰੇਅ ਮਾੜੀ ਹੋ ਗਈ, ਕਿਉਂਕਿ ਕਿਸਾਨ ਜਦੋਂ ਖੇਤੀ ਕਿਸਾਨ ਦੀ ਮੀਂਹ ਕਰਕੇ ਕੁਦਰਤ ਕਰਕੇ ਥੋੜ੍ਹੀ ਜਿਹੀ ਕਮਜ਼ੋਰ ਪੈ ਜਾਂਦੀ ਹੈ, ਕਿਸਾਨ ਆਪਣੇ ਆਪ ਨੂੰ ਥੋੜ੍ਹਾ ਨਾ ਮੋਟਾ ਆਪਣਾ ਮੰਨਦਾ ਜ਼ਰੂਰ ਹੈ। ਕਿਉਂ ਮੰਨਦਾ ਗਾ ਵੀ ਮੈਂ ਆਹ ਸਪਰੇਅ ਨਹੀਂ ਕਰੀ, ਜਾਂ ਆਂਢ ਗੁਆਂਢ ਕਹਿ ਦਿੰਦਾ ਵੀ ਤੂੰ ਆਹ ਸਪਰੇਅ ਕਰਨੀ ਤੇ ਇਹਦੇ ਨਾਲ ਬਾਹਲਾ ਰਿਜ਼ਲਟ ਆ। ਕਿਸਾਨ ਭਰਾਵੋ, ਸਭ ਤੋਂ ਪਹਿਲਾਂ ਸਪਰੇਅ ਨਹੀਂ, ਸਭ ਤੋਂ ਪਹਿਲਾਂ ਕੁਦਰਤ ਦਾ ਜਿਹੜਾ ਮੌਸਮ ਹੈਗਾ ਉਹ ਆ ਫਸਲਾਂ ਵਾਸਤੇ। ਉਦੋਂ ਬਾਅਦ ਕੋਈ ਚੀਜ਼ ਨੂੰ ਆਪਾਂ ਗਰੋਥ ਕਰਾਉਣੀ ਹੈ ਤੇ ਉਦੋਂ ਬਾਅਦ ਬਾਕੀ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਆਪਾਂ ਉਹਦੇ 'ਚ ਪਾ ਕੇ ਉਹਦੀ ਗਰੋਥ ਲੈ ਸਕਦੇ ਹਾਂ। ਤੇ ਕਿਸਾਨ ਭਰਾਵੋ, ਮੱਕੀ ਦਿਖਾਈ ਸੀ ਆਪਾਂ ਨੇ, ਤੇ ਹੁਣ ਆਪਣੀ ਦੂਜੀ ਗੱਲ ਆ ਗਈ ਅਚਾਰ ਤੇ, ਕਿਉਂਕਿ ਮੱਕੀਆਂ ਘਟ ਗਈਆਂ, ਮੱਕੀਆਂ ਐਤਕੀਂ ਬੀਜੀਆਂ ਵੀ ਬਹੁਤ ਘੱਟ ਸੀਗੀਆਂ ਤੇ ਇਹਦਾ ਮਤਲਬ ਕਿ ਪੈਦਾਵਾਰ ਵੀ ਬਹੁਤ ਘੱਟ ਹੋਈ ਆ। ਤੇ ਉੱਪਰ ਇੱਕ ਵੀਰ ਆਪਣਾ, ਉਹਨੇ ਇੱਕ ਰੀਲ ਪਾਈ ਸੀਗੀ, ਵੀਡੀਓ ਪਾਈ ਸੀ ਇੰਸਟਾਗ੍ਰਾਮ ਤੇ, ਜਿਹਦੇ ਵਿੱਚ ਆਪਣੇ ਪਿੰਡ ਲਾਗੇ ਪਿੰਡ ਆਪਣੇ ਲੌਂਗੋਵਾਲ ਪਿੰਡ ਆ, ਉੱਥੇ 270 ਰੁਪਏ ਅਚਾਰ ਜਾ ਰਿਹਾ ਬਾਹਰੇ ਹਰਿਆਣੇ ਦੇ ਵਿੱਚ। ਕਿਉਂਕਿ ਕਿਸਾਨ ਭਰਾਵੋ, 270 ਰੁਪਏ ਅਚਾਰ ਹੁਣ ਟਾਈਮ ਬਹੁਤ ਮਹਿੰਗਾ ਹੈਗਾ ਕਿਸਾਨ ਭਰਾਵੋ। ਤੇ ਮੇਰੇ ਵੀਰਾਂ ਨੂੰ ਇਹੀ ਬੇਨਤੀ ਹੈ ਵੀ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਆਪਣਾ ਜਿਹੜਾ ਅਚਾਰ ਆ ਉਹਨੂੰ ਸਟੋਰ ਕਰਕੇ ਰੱਖ ਲਓ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਉਹਨੂੰ ਹੋਰ ਜ਼ਿਆਦਾ ਮਹਿੰਗਾਈ ਹੋਣੀ ਆ, ਕਿਉਂਕਿ ਬਾਹਰੇ ਹੁਣੀ ਬਹੁਤ ਅਚਾਰ ਦੀ ਡਿਮਾਂਡ ਹੈਗੀ। ਤੇ ਦੋਸਤ, ਵੀਡੀਓ ਵਧੀਆ ਲੱਗੀ ਹੈ ਤੇ ਇਹਨੂੰ ਸ਼ੇਅਰ ਕਰ ਦਿਆ ਕਰੋ, ਕਿਉਂਕਿ ਇਹ ਜਾਣਕਾਰੀ ਹੋਰ ਕਿਸਾਨਾਂ ਤੱਕ ਪਹੁੰਚ ਜੇ। ਕਿਉਂਕਿ ਇਸ ਵਾਰ ਕਿਸਾਨ ਭਰਾਵਾਂ ਨੂੰ, ਜਦੋਂ ਕਿਸਾਨ ਭਰਾਵਾਂ ਦੀ ਮਤਲਬ ਕਿ ਫਸਲ ਪੱਕ ਜਾਂਦੀ ਹੈ, ਕਿਸਾਨ ਭਰਾ ਔਖੇ ਹੋ ਜਾਂਦੇ ਨੇ ਫਸਲ ਤੇ ਵੀ ਬਸ ਇਹਨੂੰ ਛੇਤੀ ਖੇਤ ਚੋਂ ਕੱਢ ਕੇ ਛੇਤੀ ਬਸ ਹੁਣ ਇਹਦੇ ਵਿੱਚ ਝੋਨਾ ਲਾ ਦਈਏ, ਮੱਕੀ ਨੂੰ ਛੇਤੀ ਵੱਢ ਕੇ ਬਸ ਇਹ 'ਚ ਝੋਨਾ ਲਾ ਦਈਏ, ਕਾਹਲੀ ਕਰ ਜਾਂਦੇ ਨੇ ਕਿਸਾਨ ਭਰਾਵੋ। ਤੇ ਥੋੜ੍ਹੀ ਜਿਹੀ ਮਤਲਬ ਕਿ ਸਮਾਈ ਰੱਖਣੀ ਹੈਗੀ ਤੇ ਕਿਸਾਨ ਭਰਾਵੋ ਕਾਹਲੀ ਨਹੀਂ ਕਰਨੀ। ਜੇ ਤੁਹਾਡੇ ਲਵੇ ਥਾਂ ਹੈਗਾ, ਤੁਸੀਂ ਮੱਕੀ ਆਪਣੀ ਸਟੋਰ ਕਰ ਲਓ, ਅਚਾਰ ਦੇ ਰੂਪ ਦੇ ਵਿੱਚ ਸਟੋਰ ਕਰ ਲਓ। ਤੇ ਜੇ ਤੁਸੀਂ ਨੇ ਵੇਚਣੀ ਆ, ਥੋੜ੍ਹਾ ਠਹਿਰ ਕੇ ਏਰੀਏ ਦੇ ਵਿੱਚ ਪਤਾ ਕਰਕੇ ਤੁਸੀਂ ਜ਼ਰੂਰ ਵੇਚਿਓ ਕਿਸਾਨ ਭਰਾਵੋ, ਕਿਉਂਕਿ ਅਚਾਰ ਦੀ ਮਹਿੰਗਾਈ ਬਹੁਤ ਜ਼ਿਆਦਾ ਹੋਣੀ ਹੈ ਇਸ ਵਾਰ, ਕਿਉਂਕਿ ਡਿਮਾਂਡ ਬਹੁਤ ਜ਼ਿਆਦਾ ਹੋ ਗਈ ਹੈ। ਵੀਡੀਓ ਨੂੰ ਸ਼ੇਅਰ ਕਰਿਓ ਕਿਸਾਨ ਭਰਾਵੋ, ਤੇ ਆਉਣ ਵਾਲੇ ਸਮੇਂ 'ਚ ਹੋਰ ਵੀਡੀਓ ਲੈ ਕੇ ਆਉਂਦਾ ਰਹਾਂਗੇ। ਧੰਨਵਾਦ ਕਰਦੇ ਹਾਂ ਸਾਰਿਆਂ ਦਾ, ਧੰਨਵਾਦ ਜੀ।